ਇਸ ਵਕਤ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ ਦੀਪਿਕਾ ਲੂਥਰਾ ਅਤੇ ਪ੍ਰੀਤ ਜੱਟੀ ਨੂੰ ਦੁਬਾਰਾ ਜਿਹੜੀ ਕਿ ਧਮਕੀ ਮਿਲੀ ਹੈ ਤੇ ਉੱਥੇ ਹੀ 24 ਘੰਟਿਆਂ ਦਾ ਮੁੜ ਤੋਂ ਸਮਾਂ ਦਿੱਤਾ ਗਿਆ ਹੈ। ਤੇ ਉੱਥੇ ਹੀ ਮੇਲ ਜ਼ਰੀਏ ਜਿਹੜੇ ਕਿ ਦੀਪਿਕਾ ਲੂਥਰਾ ਨੂੰ ਸਿੱਧੀ ਧਮਕੀ ਦਿੱਤੀ ਗਈ ਹੈ ਤੇ ਉੱਥੇ ਉਹਨਾਂ ਨੂੰ ਇਸ ਧਮਕੀ ਦੇ ਵਿੱਚ ਸ਼ਰੇਆਮ ਲਿਖਿਆ ਗਿਆ ਹੈ ਕਿ ਜਿੱਥੇ ਭੱਜਣਾ ਭੱਜ ਲਓ, ਪਰੰਤੂ ਅਸੀਂ ਤੁਹਾਨੂੰ ਨਹੀਂ ਛੱਡਾਂਗੇ ਤੇ ਉੱਥੇ ਹੀ ਪ੍ਰੀਤ ਜੱਟੀ ਦੀ ਤਿਤਲੀਆਂ ਉਡਾ ਦੇਵਾਂਗੇ। ਅਜਿਹੀਆਂ ਧਮਕੀਆਂ ਆ ਰਹੀਆਂ ਨੇ, ਸਿਕਿਉਰਿਟੀ ਦੀ ਮੰਗ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਹੁਣ ਉੱਥੇ ਹੀ ਦੱਸ ਦਈਏ ਕਿ ਪਹਿਲਾਂ ਮੇਲ ਦੇ ਵਿੱਚ ਜਿਹੜੀਆਂ ਕਿ ਧਮਕੀਆਂ ਦਿੱਤੀਆਂ ਗਈਆਂ, ਉਹਨਾਂ ਦੇ ਵਿੱਚ ਇਹ ਕੁਝ ਲਿਖਿਆ ਗਿਆ ਹੈ ਕਿ ਜਿੰਨੀਆਂ ਮਰਜ਼ੀਆਂ ਸਿਕਿਉਰਿਟੀ ਲੈ ਲਾ, ਤੇਰੀ ਜਾਨ ਨਹੀਂ ਛੁੱਟਣੀ, ਸਿਕਿਉਰਿਟੀ 24 ਘੰਟੇ ਤੇਰੇ ਨਾਲ ਨਹੀਂ ਰਹਿਣੀ, ਸੂਰੀ ਕੋਲ ਵੀ ਸਿਕਿਉਰਿਟੀ ਸੀ, ਠੋਕ ਦਿੱਤਾ ਨਾ, ਐਵੇਂ ਹੀ ਤੇਰਾ ਸੌਦਾ ਲਾਉਣਾ ਹੈ ਤੇ ਪ੍ਰੀਤ ਜੱਟੀ ਦਾ ਜਿਹੜਾ ਤੁਸੀਂ ਕਤੀੜਾ ਨੇ ਗੰਦ ਪਾਇਆ ਹੋਇਆ ਪੰਜਾਬ ਦੇ ਵਿੱਚ, ਬਹੁਤ ਜਲਦੀ ਸਾਡਾ ਗਰੁੱਪ ਕੈਨੇਡਾ ਦੇ ਵਿੱਚ ਵੀ ਸੌਦੇ ਲਾ ਰਿਹਾ ਹੈ, ਦੇਖੀ ਚੱਲ ਬਣਦਾ ਕੀ ਆ। ਹੁਣ Video ਤੇਰੀਆਂ ਅੱਜ ਫਿਰ ਪੈ ਰਹੀਆਂ ਨੇ ਪੇਜ ਤੇ, ਤੇਰਾ ਐਡਰੈਸ ਮਿਲ ਗਿਆ, ਆਪ ਦੇ ਘਰ ਤੋਂ ਬਾਹਰ ਸੋਚ ਸਮਝ ਕੇ ਨਿਕਲੀ, 24 ਘੰਟੇ ਨਿਗਾਹ ਤੇਰੇ ਤੇ ਉੱਪਰ ਹੈ, ਜਦ ਵੀ ਸਮਾਂ ਮਿਲ ਗਿਆ ਉਹ ਤੇਰਾ ਆਖਰੀ ਦਿਨ ਹੋਵੇਗਾ, ਜਿੱਥੇ ਭੱਜਣਾ ਭੱਜ ਲੈ, ਜਿੱਥੇ ਲੁਕਣਾ ਲੁਕ ਲੈ, ਅਗਲਾ ਨੰਬਰ ਤੇਰਾ ਤੇ ਪ੍ਰੀਤ ਜੱਟੀ ਦਾ ਲੱਗਣਾ। ਤੁਹਾਨੂੰ ਬਹੁਤ ਪਿਆਰ ਨਾਲ ਸਮਝਾ ਲਿਆ ਤੇ ਤੁਸੀਂ ਨਹੀਂ ਸਮਝੀਆਂ, ਹੁਣ ਸਿਰਫ ਸੌਦਾ ਤੇਰਾ ਤੇ ਪ੍ਰੀਤ ਜੱਟੀ ਦਾ ਹੈ। ਤੇ ਹੁਣ ਇਹਦੀਆਂ ਤਿਤਲੀਆਂ ਦੇਖੀ ਕਿਵੇਂ ਉੱਡਦੀਆਂ। ਤੇ ਦੱਸ ਦਈਏ ਕਿ ਉੱਥੇ ਹੀ ਉਹਨਾਂ ਨੇ ਮੇਲ ਜ਼ਰੀਏ ਜਿਹੜੀ ਕਿ ਧਮਕੀ ਦਿੱਤੀ ਹੈ ਤੇ ਜਿੰਨੀਆਂ ਮਰਜ਼ੀ ਸਿਕਿਉਰਿਟੀ ਲੈ ਲਾ, ਤੇਰੀ ਜਾਨ ਨਹੀਂ ਛੁੱਟਣੀ, ਅਜਿਹੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਇਹ ਵੀ ਗੱਲ ਲਿਖੀ ਗਈ ਹੈ ਕਿ ਇਹਦਾ ਜਵਾਬ ਦੇਵਾਂਗੇ ਜਿਵੇਂ ਕੰਚਨ ਤਿਵਾੜੀ ਨੂੰ ਦਿੱਤਾ ਸਿੰਘਾਂ ਨੇ, ਉਸੇ ਤੇਰਾ ਹੁਣ ਤੁਹਾਡਾ ਜਿਹੜਾ ਕਿ ਹੋਰ ਕੋਈ ਹੱਲ ਨਹੀਂ, ਕਹਿ ਦੇਈ ਉਸ ਚਵਲ ਤਿਤਲੀ ਪ੍ਰੀਤ ਜੱਟੀ ਨੂੰ ਵੀ ਤੁਹਾਡੀ ਲੋਕੇਸ਼ਨਾਂ ਟਰੇਸ ਹੋ ਚੁੱਕੀਆਂ ਨੇ, ਜਿੱਥੇ ਭੱਜਣਾ ਭੱਜ ਲੋ, ਜਾਨ ਤੁਹਾਡੀ ਨਹੀਂ ਛੁੱਟਣੀ ਦੋਨਾਂ ਦੀ। ਤੇ ਦੱਸ ਦਈਏ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਉੱਥੇ ਹੀ ਬੀਤੇ ਦਿਨਾਂ ਦੇ ਵਿੱਚ ਜਿਹੜਾ ਕਿ ਕਮਲ ਕੌਰ ਭਾਬੀ, ਜਿਹੜੀ ਕਿ ਇੰਸਟਾਗ੍ਰਾਮ ਦੇ ਉੱਤੇ ਹਮੇਸ਼ਾ ਹੀ ਚਰਚਿਤ ਰਹਿੰਦੀ ਸੀ, ਅਸ਼ਲੀਲ ਕੰਟੈਂਟ ਪਾਇਆ ਜਾਂਦਾ ਸੀ, ਤੇ ਜਿਸ ਤੋਂ ਬਾਅਦ ਉੱਥੇ ਹੀ ਜਿਹੜੀ ਕਿ ਉਸ ਦੀ ਲਾਸ਼ ਬਰਾਮਦ ਹੋਈ ਤੇ ਜਿਸ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦਾ ਸਭ ਤੋਂ ਵੱਡਾ ਹੱਥ ਦੱਸਿਆ ਜਾ ਰਿਹਾ। ਤੇ ਅੱਜ ਇਹ ਵੀ ਪੰਜਾਬ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਇਸ ਦਾ ਮਾਸਟਰਮਾਈਂਡ ਸੀ, 3 ਮਹੀਨਿਆਂ ਤੱਕ ਜਿਹੜਾ ਕਿ ਪੂਰੀ ਪਲੈਨਿੰਗ ਦੇ ਨਾਲ ਚੱਲਿਆ ਜਾ ਰਿਹਾ ਸੀ ਤੇ ਜਿਸ ਦੇ ਤਹਿਤ ਹੁਣ ਉੱਥੇ ਹੀ ਕਮਲ ਕੌਰ ਭਾਬੀ ਦੇ ਕਤਲ ਦੇ ਪਿੱਛੇ ਮਾਸਟਰਮਾਈਂਡ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਦੱਸਿਆ ਗਿਆ ਤੇ ਇਹ ਵੀ ਦੱਸਿਆ ਗਿਆ ਕਿ ਹੁਣ ਉਹ ਵਿਦੇਸ਼ ਚਲੇ ਗਏ, ਫਰਾਰ ਹੋ ਗਏ ਨੇ, ਪੰਜਾਬ ਉਹਨਾਂ ਦੇ ਵੱਲੋਂ ਛੱਡ ਦਿੱਤਾ ਗਿਆ। ਤੇ ਦੂਜੇ ਪਾਸੇ ਹੁਣ ਧਮਕੀਆਂ ਜਿਹੜੀਆਂ ਕਿ ਦੀਪਿਕਾ ਲੂਥਰਾ ਅਤੇ ਦੂਜੇ ਪਾਸੇ ਪ੍ਰੀਤ ਜੱਟੀ ਨੂੰ ਆ ਰਹੀਆਂ ਨੇ ਤੇ 24 ਘੰਟਿਆਂ ਦਾ ਸਮਾਂ ਦਿੱਤਾ ਗਿਆ ਹੈ ਤੇ ਜਿਸ ਦੇ ਤਹਿਤ ਉੱਥੇ ਹੀ ਹੁਣ ਉਹਨਾਂ ਨੂੰ ਕਿਹਾ ਕਿ ਜਿਹੜੀ ਤੁਸੀਂ ਸਿਕਿਉਰਿਟੀ ਲੈਣੀ ਹੈ ਲੈ ਲਓ, ਪਰ ਤੁਹਾਡੀ ਜਾਨ ਨੂੰ ਜਿਹੜਾ ਕਿ ਨਹੀਂ ਸਾਡੇ ਤੋਂ ਬਚ ਸਕਦੀ ਤੇ ਹੁਣ ਤੁਹਾਡਾ ਸੌਦਾ ਜ਼ਰੂਰ ਲੱਗੇਗਾ। ਤੇ ਜਿਸ ਤੋਂ ਬਾਅਦ ਅਜਿਹੀਆਂ ਧਮਕੀਆਂ ਆਈਆਂ ਤੇ ਜਿਨ੍ਹਾਂ ਦੇ ਵਿੱਚ ਸ਼ਰੇਆਮ ਲਿਖਿਆ ਗਿਆ ਕਿ ਜਿੰਨੀਆਂ ਮਰਜ਼ੀ ਸਿਕਿਉਰਿਟੀਆਂ ਲੈ ਲਓ, ਤੁਹਾਡੀ ਜਾਨ ਨਹੀਂ ਛੁੱਟਣੀ, ਸਿਕਿਉਰਿਟੀ 24 ਘੰਟੇ ਤੱਕ ਤੇਰੇ ਨਾਲ ਨਹੀਂ ਰਹਿਣੀ, ਸੂਰੀ ਕੋਲ ਵੀ ਸਿਕਿਉਰਿਟੀ ਸੀ, ਠੋਕ ਦਿੱਤਾ ਨਾ, ਐਵੇਂ ਹੀ ਤੇਰਾ ਸੌਦਾ ਲਾਉਣਾ ਹੈ। ਤੇ ਪ੍ਰੀਤ ਜੱਟੀ ਦਾ ਜਿਹੜਾ ਤੁਸੀਂ ਕਤੀੜਾ ਨੇ ਗੰਦ ਪਾਇਆ ਤੇ ਹੋਇਆ ਪੰਜਾਬ ਦੇ ਵਿੱਚ, ਬਹੁਤ ਜਲਦੀ ਸਾਡਾ ਗਰੁੱਪ ਕੈਨੇਡਾ ਦੇ ਵਿੱਚ ਵੀ ਸੌਦੇ ਲਾ ਰਿਹਾ, ਦੇਖੀ ਚੱਲ ਬਣਦਾ ਕੀ ਆ। ਹੁਣ ਅਜਿਹੀਆਂ ਜਿਹੜੀਆਂ ਕਿ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਮੇਲ ਜ਼ਰੀਏ, ਜਿਹੜੀ ਕਿ ਹੁਣ ਦੀਪਿਕਾ ਲੂਥਰਾ ਨੂੰ ਧਮਕੀ ਆਈ ਹੈ ਤੇ ਜਿਸ ਦੇ ਵਿੱਚ ਜਿਹੜਾ ਕਿ ਹੁਣ ਸ਼ਰੇਆਮ ਧਮਕੀ ਦਿੱਤੀ ਜਾ ਰਹੀ ਹੈ ਤੇ ਉੱਥੇ ਹੀ 24 ਘੰਟਿਆਂ ਦਾ ਸਮਾਂ ਦੇ ਦਿੱਤਾ ਹੈ ਤੇ ਜਿਸ ਦੇ ਤਹਿਤ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਤੁਹਾਨੂੰ ਬਹੁਤ ਸਮਝਾਇਆ ਸੀ ਪਰ ਤੁਸੀਂ ਨਹੀਂ ਸਮਝੀਆਂ ਤੇ ਅਸ਼ਲੀਲ ਕੰਟੈਂਟ ਤੁਹਾਡੇ ਵੱਲੋਂ ਹਜੇ ਵੀ ਪਾਇਆ ਜਾ ਰਿਹਾ ਤੇ ਜਿਸ ਤੋਂ ਬਾਅਦ ਹੁਣ 24 ਘੰਟਿਆਂ ਦਾ ਸਮਾਂ ਪ੍ਰੀਤ ਜੱਟੀ ਅਤੇ ਦੀਪਿਕਾ ਲੂਥਰਾ ਨੂੰ ਦਿੱਤਾ ਗਿਆ ਹੈ।